ਹੈਲੋ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਆਪਾਂ ਅੱਜ ਦਿਖਾਉਂਦੇ ਆ ਤੁਹਾਨੂੰ ਮੱਛਰ ਤੋਂ ਬਚਣ ਦਾ ਉਪਾਅ ਪਸ਼ੂਆਂ ਦਾ। ਪੱਖਾ, ਕੂਲਰ, ਧੂਈ, ਇਹੀ ਨਹੀਂ, ਉਹ ਹੋਰ ਵੀ ਦੱਸਦਾ ਮੈਂ, ਕਿਉਂਕਿ ਇੰਨੀਆਂ ਚੀਜ਼ਾਂ ਨਾਲ ਮੱਛਰ ਕੰਟਰੋਲ ਨਹੀਂ ਹੁੰਦਾ, ਮੈਨੂੰ ਪਤਾ ਹੈ। ਸਕਿੰਟ ਸਕਿੰਟ ਬਾਅਦ ਵੱਢਦਾ। ਇਹਦਾ ਧੂੰਆਂ ਜਾਂਦਾ ਇਹਦੇ ਵਿੱਚ ਦੀ। ਉਹ ਪੰਪ ਰੱਖੋ ਕੋਲੇ ਆਹ ਵਾਲਾ, ਇਹਦੇ ਵਿੱਚ ਪਾਓ ਇੰਨਾ ਪਊਆ, ਪਊਏ ਦਾ ਹਿਸਾਬ ਲਾ ਲਓ, ਇੰਨਾ ਡੀਜ਼ਲ ਇਹਦੇ ਵਿੱਚ ਪਊਏ ਦਾ ਹਿਸਾਬ ਲਾ ਲਓ, ਇੰਨੀ ਪਾਓ ਫਰਨੈਲ। ਜੇ ਆਹ ਮਿਲ ਜੇ ਤਾਂ ਬਾਹਲੀ ਵਧੀਆ ਗੱਲ ਆ, ਫਰਨੈਲ ਪਾਣੀ ਰੰਗੀ, ਨਹੀਂ ਤਾਂ ਦੂਜੀ ਫਰਨੈਲ ਆ ਉਹ ਸਾ- ਉਹ ਨਿਰੀ ਪਾਓ, ਨਿਰੀ ਫਰਨੈਲ ਬਈ, ਪਾਣੀ ਪੂਣੀ ਨਾ ਪਾਓ ਵਿੱਚ, ਫੇਰ ਨਹੀਂ ਕੰਮ ਕਰਦੀ, ਠੀਕ ਹੈ। ਦੂਜੀ ਨਿਰੀ ਫਰਨੈਲ ਜੇ ਆਹ ਪਾਉਣੀ ਆ, ਪਾਣੀ ਪੈ ਜੂਗਾ। ਡੀਜ਼ਲ ਪਾ ਲਿਆ, ਸਰ੍ਹੋਂ ਤੇਲ ਜੇ ਪਾਉਣਾ ਮਾੜਾ ਜਿਹਾ, ਇੱਕ ਮੱਛਰ ਵਾਲੀ ਟਿਊਬ ਹੁੰਦੀ ਹੈ, ਕਛੂਆ ਤੋੜ ਕੇ ਸਿੱਟ ਦੋ ਵਿੱਚ ਧੂਈ ਦੇ ਜਾਂ ਇੱਥੇ ਸਿੱਟ ਦੋ, ਮਚਾ ਅੱਗ ਲਾ ਕੇ ਰੱਖ ਦੋ। ਤੇ ਇੱਕ ਬੱਲਮ, ਬੱਲਮ ਦਾ ਜਿੱਥੇ ਪ੍ਰਕਾਸ਼ ਜਾਂਦਾ ਉੱਥੇ ਉੱਥੇ ਮੱਛਰ ਨਹੀਂ ਲੜਦਾ। ਬਸ ਇੰਨਾ ਹੀ ਸੀ। ਇਹ ਇਹ ਕੰਮ ਕਰੇ ਹੋਏ ਆ ਕੂਲਰ ਤੇ ਪੱਖਾ, ਬਿੱਲ ਆਜੂ, ਕੋਈ ਗੱਲ ਨਹੀਂ।